ਇਹ ਤਸਵੀਰਾਂ ਨੇ ਕੌਮੀ ਇਨਸਾਫ ਮੋਰਚੇ ਦੀਆਂ, ਤੁਹਾਨੂੰ ਦਿਖਾ ਰਹੇ ਹਾਂ ਕਿ ਬਾਪੂ ਲਾਭ ਸਿੰਘ ਹੋਰੀ ਵੀ ਜਿਹੜੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਨੂੰ ਜਾ ਕੇ ਬਹਿ ਚੁੱਕੇ ਨੇ, ਉੱਥੇ ਜਾ ਕੇ ਪ੍ਰਦਰਸ਼ਨ ਕਰ ਰਹੇ ਨੇ। ਮੋਰਚਾ ਜਿਹੜਾ ਹਟਾਇਆ ਜਾ ਸਕਦਾ ਜਾਂ ਫਿਰ ਕੱਲਾ ਰਾਹ ਖਾਲੀ ਕਰਵਾਇਆ ਜਾ ਸਕਦਾ ਜਿਸ ਪਰ ਅੱਜ ਦਾ ਰੁਖ ਕੀ ਰਹਿਣ ਵਾਲਾ ਹੈ ਕਿ ਵਾਕਈ ਪੰਜਾਬ ਪੁਲਿਸ, ਪੰਜਾਬ ਸਰਕਾਰ ਸਖਤ ਹੋ ਸਕਦੀ ਹੈ। ਚੰਡੀਗੜ੍ਹ ਪ੍ਰਸ਼ਾਸਨ ਨਾਲ ਹੀ ਮੀਟਿੰਗ ਹੋਈ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਜਿਹੜਾ ਕਿਹਾ ਗਿਆ ਕਿ ਜਾਂ ਤਾਂ ਰਾਹ ਖਾਲੀ ਕਰ ਦਿਓ, ਜਾਂ ਮੋਰਚੇ ਨੂੰ ਚੁੱਕ ਲਓ, ਜਾਂ ਮੋਰਚਾ ਸਾਈਡ ਤੇ ਕਰ ਲਓ। ਇਸ ਵਕਤ ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਵੱਡੀ ਟਿੱਪਣੀ ਕੀਤੀ ਗਈ ਸੀ ਕਿ ਕਿਹਾ ਗਿਆ ਸੀਗਾ ਕਿ ਇਸ ਮੋਰਚੇ ਨੂੰ ਹਟਾਇਆ ਜਾਵੇ, ਪੰਜਾਬ ਸਰਕਾਰ ਹੁਣ ਤੱਕ ਕੀ ਕਰ ਰਹੀ ਹੈ। ਪਰ ਅੱਜ ਦਾ ਰੁਖ ਕੀ ਰਹਿਣ ਵਾਲਾ ਹੈ ਕਿ ਵਾਕਈ ਪੰਜਾਬ ਪੁਲਿਸ, ਪੰਜਾਬ ਸਰਕਾਰ ਸਖਤ ਹੋ ਸਕਦੀ ਹੈ, ਮੋਰਚਾ ਜਿਹੜਾ ਹਟਾਇਆ ਜਾ ਸਕਦਾ ਜਾਂ ਫਿਰ ਕੱਲਾ ਰਾਹ ਖਾਲੀ ਕਰਵਾਇਆ ਜਾ ਸਕਦਾ, ਜਿਸ ਤਰੀਕੇ ਦੇ ਨਾਲ ਬੀਤੇ ਸਮੇਂ ਦੇ ਵਿੱਚ ਇੱਕ ਸਾਈਡ ਜਿਹੜੀ ਹੈ ਖਾਲੀ ਕਰਵਾਈ ਗਈ ਸੀਗੀ। ਤੁਹਾਨੂੰ ਤਸਵੀਰਾਂ ਦਿਖਾਉਣਾ, ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਥੇ ਅੱਜ ਇਹਨੂੰ ਹਟਾਇਆ ਜਾ ਸਕਦਾ ਮੋਰਚੇ ਨੂੰ ਜਾਂ ਫਿਰ ਨਹੀਂ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੂਰ ਦਰਾਡੇ ਤੋਂ ਅੱਜ ਪਹੁੰਚ ਰਹੇ ਨੇ, ਇਕੱਠ ਕੀਤਾ ਗਿਆ। ਤਾਂ ਨਿਹੰਗ ਸਿੰਘ ਫੌਜ ਵੀ ਇੱਥੇ ਮੌਜੂਦ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ, ਫਤਿਹ ਫਤਿਹ।
ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਜਿੱਥੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ, ਦੂਜੇ ਪਾਸੇ ਕੋਰਟ ਵੀ ਸਖਤ ਹੋਇਆ, ਕਿਉਂਕਿ ਜਦੋਂ ਇਹ ਪਟੀਸ਼ਨ ਪਾਈ ਜਾਂਦੀ ਹੈ, ਅੱਜ ਉਸ ਦੇ ਉੱਤੇ ਸੁਣਵਾਈ ਹੈ ਪਟੀਸ਼ਨ ਦੇ ਉੱਤੇ ਕਿ ਕਿਸ ਦੇ ਚੱਲਦਿਆਂ ਹੋਇਆਂ ਹਜੇ ਤੱਕ ਪੰਜਾਬ ਸਰਕਾਰ ਨੇ ਕਿਉਂ ਨਹੀਂ ਕਾਰਵਾਈ ਕੀਤੀ, ਕਿਉਂ ਨਹੀਂ ਮੋਰਚਾ ਜਿਹੜਾ ਹੈ ਚੁਕਵਾਇਆ ਗਿਆ। ਤਾਂ ਜਿਹੜੀਆਂ ਮੰਗਾਂ ਨੇ ਉਹ ਵਕੀਲ ਸਾਹਿਬਾਨ ਦੱਸਦੇ ਨਜ਼ਰ ਆਉਂਦੇ ਨੇ ਕਿ ਇਹ ਸਾਡੀਆਂ ਮੰਗਾਂ ਨੇ, ਇਹਨਾਂ ਦੇ ਉੱਤੇ ਸੁਣਵਾਈ ਕੀਤੀ ਜਾਵੇ, ਤਾਂ ਕਿਉਂ ਨਹੀਂ ਸੁਣਵਾਈ ਕੀਤੀ ਜਾਂਦੀ। ਇਹ ਤਸਵੀਰਾਂ ਨੇ ਕੌਮੀ ਇਨਸਾਫ ਮੋਰਚੇ ਦੀਆਂ, ਤੁਹਾਨੂੰ ਦਿਖਾ ਰਿਹਾ ਕਿ ਬਾਪੂ ਲਾਭ ਸਿੰਘ ਹੋਰੀ ਵੀ ਜਿਹੜੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਨੂੰ ਜਾ ਕੇ ਬਹਿ ਚੁੱਕੇ ਨੇ, ਉੱਥੇ ਜਾ ਕੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਹੁਣ ਜਿਹੜਾ ਸਮਾਂ ਹੈ ਤਕਰੀਬਨ ਇੱਕ ਡੇਢ ਵਜੇ ਦੇ ਨੇੜੇ ਤੇੜੇ ਵੱਜ ਚੁੱਕਿਆ ਹੈ, ਤਾਂ ਉਸ ਦੇ ਚੱਲਦਿਆਂ ਹੋਇਆਂ ਹੀ ਇੱਥੇ ਕੀ ਸਖਤੀ ਹੋਣ ਵਾਲੀ ਹੈ ਜਾਂ ਨਹੀਂ, ਇਹ ਦੇਖਣਾ ਆਏਗਾ, ਕਿਉਂਕਿ ਪੀਸਫੁਲੀ ਤਰੀਕੇ ਦੇ ਨਾਲ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਪੀਸਫੁਲੀ ਤਰੀਕੇ ਦੇ ਨਾਲ ਪੁਲਿਸ ਪ੍ਰੋਟੈਕਟ ਕਰ ਰਹੀ ਹੈ ਹਰ ਇੱਕ ਚੀਜ਼ ਨੂੰ, ਭਾਵੇਂ ਚੰਡੀਗੜ੍ਹ ਪੁਲਿਸ ਹੈ, ਭਾਵੇਂ ਪੰਜਾਬ ਪੁਲਿਸ ਹੈ। ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਦੇ ਦੌਰ ਨੇ, ਤਾਂ ਉਹ ਮੀਟਿੰਗਾਂ ਦੇ ਵਿੱਚ ਕਿਉਂਕਿ ਸਭ ਤੋਂ ਪਹਿਲਾਂ ਕਮੇਟੀ ਦੀ ਮੀਟਿੰਗ ਦੇ ਸਿੱਟੇ ਕੱਢੇ ਜਾਣ, ਉਹ ਵੱਖਰੇ ਵੱਖਰੇ ਤੌਰ ਤੇ ਚੱਲ ਰਹੇ ਨੇ ਜਾਂ ਫਿਰ ਇਕੱਠੇ ਤੌਰ ਚੱਲ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਰਾਹ ਖੋਲ੍ਹਿਆ ਗਿਆ ਸੀਗਾ, ਤਾਂ ਚੰਡੀਗੜ੍ਹ ਪ੍ਰਸ਼ਾਸਨ ਨਾਲ ਹੀ ਮੀਟਿੰਗ ਹੋਈ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਜਿਹੜਾ ਕਿਹਾ ਗਿਆ ਕਿ ਜਾਂ ਤਾਂ ਰਾਹ ਖਾਲੀ ਕਰ ਦਿਓ ਜਾਂ ਮੋਰਚੇ ਨੂੰ ਚੁੱਕ ਲਓ ਜਾਂ ਮੋਰਚਾ ਸਾਈਡ ਤੇ ਕਰ ਲਓ, ਅਜਿਹੀਆਂ ਗੱਲਾਂ ਜਿਹੜੀਆਂ ਨੇ ਨਿਕਲ ਕੇ ਆ ਰਹੀਆਂ ਨੇ। ਤਾਂ ਇਹ ਤਸਵੀਰ ਹੈ ਕੌਮੀ ਇਨਸਾਫ ਮੋਰਚੇ ਦੀ, ਜਿੱਥੇ ਕਿ ਅੱਜ ਕੀ ਪੰਜਾਬ ਪੁਲਿਸ, ਪੰਜਾਬ ਸਰਕਾਰ ਸਖਤ ਹੋ ਸਕਦੀ ਹੈ ਜਾਂ ਫਿਰ ਉਸ ਦੇ ਵਿੱਚ ਸਮਾਂ ਮੰਗਿਆ ਜਾ ਸਕਦਾ। ਜਿਸ ਤਰੀਕੇ ਦੇ ਨਾਲ ਕੋਰਟ ਨੇ ਕਿਹਾ ਕਿ ਸਖਤੀ ਕੀਤੀ ਸੀਗੀ ਕਿ ਕਿਉਂ ਨਹੀਂ ਹਜੇ ਤੱਕ ਹਟਾਇਆ ਗਿਆ, ਇਸ ਦਾ ਕਾਰਨ ਕੀ ਹੈ? ਤਾਂ ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੱਤ ਜਨਵਰੀ ਤੋਂ ਲੈ ਕੇ ਅੱਜ ਅਪ੍ਰੈਲ ਚੱਲ ਰਿਹਾ, ਅਪ੍ਰੈਲ ਤੱਕ ਜਿਹੜਾ ਇਹ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਤਾਂ ਦੂਰ ਦੁਰਾਡੇ ਤੋਂ ਜਿਹੜੀ ਸੰਗਤ ਅੱਜ ਇਕੱਠੀ ਹੋ ਰਹੀ ਹੈ, ਇਕੱਤਰਤਾ ਹੋ ਰਹੀ ਹੈ, ਢਾਡੀਆਂ ਵਾਰਾਂ ਅੰਦਰ ਚੱਲ ਰਹੀਆਂ ਨੇ। ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਜਿਵੇਂ ਹੁਣ ਭੋਗ ਪਾਏ ਗਏ ਨੇ, ਫਿਰ ਉਪਰੰਤ ਅਖੰਡ ਪਾਠ ਚਲਾਏ ਜਾਂਦੇ ਨੇ ਜਾਂ ਫਿਰ ਕਿਵੇਂ ਹੁੰਦਾ, ਇਹ ਵੀ ਦੇਖਣਾ ਆਏਗਾ, ਕਿਉਂਕਿ ਕੌਮੀ ਇਨਸਾਫ ਮੋਰਚਾ ਕਾਫੀ ਲੰਬੇ ਸਮੇਂ ਤੋਂ ਇੱਥੇ ਲੱਗਿਆ ਹੋਇਆ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਆ। ਤਾਂ ਅੱਜ ਪੁਲਿਸ ਇੱਥੇ ਤੈਨਾਤ ਹੁੰਦੀ ਹੈ ਜਾਂ ਸਖਤ ਹੁੰਦੀ ਹੈ, ਇਹ ਵੀ ਦੇਖਣਾ ਆਏਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਸੰਗਤ ਬੈਠੀ ਹੋਈ ਹੈ, ਉਹਨਾਂ ਦੀ ਮੰਗ ਹੈ, ਡਿਮਾਂਡ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਜਿਹੜੇ ਬੰਦੀ ਸਿੰਘ ਨੇ ਉਹ ਕਿਉਂ ਨਹੀਂ ਛੱਡੇ ਜਾ ਰਹੇ। ਤੇ ਤਸਵੀਰ ਤੁਹਾਡੇ ਨਾਲ ਇੱਕ ਵਾਰੀ ਫਿਰ ਤੋਂ ਸਾਂਝੀ ਕਰ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਮੋਰਚੇ ਦੇ ਵਿੱਚ ਦੂਰ ਦੁਰਾਡੇ ਤੋਂ ਸੰਗਤ ਆ ਰਹੀ ਹੈ, ਲੰਗਰ ਚੱਲ ਰਹੇ ਨੇ, ਸਾਰੀਆਂ ਚੀਜ਼ਾਂ ਨੇ, ਪਰ ਪੰਜਾਬ ਪੁਲਿਸ ਵੀ ਹਜੇ ਕੋਈ ਇਕੱਤਰਤਾ ਨਹੀਂ ਕਰ ਰਹੀ, ਕੋਈ ਇਕੱਠ ਨਹੀਂ ਕਰ ਰਹੀ, ਕਿਉਂਕਿ ਕੋਰਟ ਦੇ ਆਰਡਰ ਜਿਹੜੇ ਨੇ, ਕੋਰਟ ਦਾ ਫੈਸਲਾ ਹੈ, ਉਸ ਤੋਂ ਬਾਅਦ ਕੀ ਹੋਵੇਗਾ, ਕਿ ਕੌਮੀ ਇਨਸਾਫ ਮੋਰਚਾ ਸਮਝੌਤੇ ਦੇ ਤੌਰ ਤੇ ਸਾਈਡ ਤੇ ਹੋ ਜਾਵੇਗਾ, ਕੌਮੀ ਇਨਸਾਫ ਮੋਰਚਾ ਇਹ ਰਾਹ ਖਾਲੀ ਕਰਕੇ ਕਰਕੇ ਕਿਸੇ ਮੈਦਾਨ ਦੇ ਵਿੱਚ ਬਹਿ ਜਾਵੇਗਾ ਜਾਂ ਫਿਰ ਕੀ ਹੋਏਗਾ, ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਲੜਿਆ ਜਾ ਸਕਦਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ, ਕਿਉਂਕਿ ਕੌਮੀ ਇਨਸਾਫ ਮੋਰਚਾ ਬਹੁਤ ਸਾਰੀਆਂ ਚੀਜ਼ਾਂ ਪਿੰਡੇ ਤੇ ਹੰਢਾ ਚੁੱਕਿਆ। ਭਾਵੇਂ ਬੀਤੇ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ, ਅੱਠ ਫਰਵਰੀ ਵਾਲਾ ਜਿਹੜਾ ਸਭ ਤੋਂ ਵੱਡਾ ਜਿਹੜਾ ਮਾਰਚ ਦੀ ਇੱਕ ਕਾਲ ਹੁੰਦੀ ਹੈ, ਉਦੋਂ ਬਹੁਤ ਵੱਡੀ ਜਿਹੜਾ ਕਲੈਸ਼ ਹੁੰਦਾ, ਉਹ ਵੀ ਤਸਵੀਰ ਸੀਗੀ। ਹੁਣ ਕੀ ਇਹ ਮੋਰਚਾ ਸਖਤੀ ਨਾਲ ਨਜਿੱਠਣਗੇ ਜਾਂ ਕਿਵੇਂ ਹੋਏਗਾ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਵੀ ਸਖਤ ਹੋ ਸਕਦਾ ਹੈ, ਪੰਜਾਬ ਪੁਲਿਸ ਵੀ ਸਖਤ ਹੋ ਸਕਦੀ ਹੈ ਜੇ ਕੋਰਟ ਦੇ ਆਰਡਰ ਹੋਏ, ਕਿਉਂਕਿ ਕੋਰਟ ਦੇ ਆਰਡਰ ਨੇ ਕਿ ਕਿਉਂ ਨਹੀਂ ਹਟਾਇਆ ਜਾ ਰਿਹਾ, ਪੰਜਾਬ ਸਰਕਾਰ ਤੋਂ ਜਵਾਬਦੇਹੀ ਹੈ, ਪੰਜਾਬ ਸਰਕਾਰ ਤੋਂ ਪੁੱਛਿਆ ਜਾ ਰਿਹਾ ਵਾਰ-ਵਾਰ। ਪਰ ਹੁਣ ਕੀ ਹੋਏਗਾ, ਅੱਜ ਕੋਰਟ ਦਾ ਫੈਸਲਾ ਆਏਗਾ, ਕੋਰਟ ਦਾ ਫੈਸਲਾ ਕੀ ਕਹਿੰਦਾ ਹੈ, ਉਸ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ ਕਿ ਇਹ ਮੋਰਚਾ ਅੱਜ ਚੱਕਿਆ ਜਾ ਸਕਦਾ ਹੈ ਜਾਂ ਫਿਰ ਸੜਕ ਤੋਂ ਉੱਤੋਂ ਸਾਈਡ ਤੇ ਕੀਤਾ ਜਾ ਸਕਦਾ, ਕੀ ਸਮਝੌਤਾ ਹੋ ਸਕਦਾ, ਇਹ ਵੀ ਦੇਖਣਾ ਹੋਏਗਾ।